ਹੱਥ ਜੋੜ ਕੇ ਕਦੀ ਆਪਣੇ ਮਾਂ-ਬਾਪ ਨੂੰ ਤੁਸੀਂ ਲੋਕ ਕਿਸੇ ਵੀ Ashram ਵਿੱਚ ਨਾ ਭੇਜੋ। ਚੰਗੇ ਨੇ, ਮਾੜੇ ਨੇ, ਜਿਸ ਤਰ੍ਹਾਂ ਦੇ ਨੇ, ਤੁਹਾਡੇ ਨੇ, ਉਹਨਾਂ ਨੇ ਤੁਹਾਨੂੰ ਬਣਾਇਆ, ਭਗਵਾਨ ਨੇ ਤੁਹਾਨੂੰ ਉਹਨਾਂ ਦੇ ਘਰ ਦਿੱਤਾ। ਮੈਨੂੰ ਕਿਤੇ ਇਹੋ ਜਿਹੀ ਸਫਾਈ, ਖਾਣਾ ਪੀਣਾ ਜਾਂ ਅੱਛੇ ਲੋਕ ਨਹੀਂ ਮਿਲੇ, ਸਾਰੇ ਹੀ ਅੰਦਰੋਂ ਟੁੱਟੇ ਹੋਏ ਆ।
ਬਿਲਕੁਲ।
ਕਹਿਣਾ ਨਹੀਂ ਚਾਹੀਦਾ ਕਿ ਇਹੋ ਜਿਹਾ Ashram ਮੈਂ ਜ਼ਿੰਦਗੀ 'ਚ ਪਹਿਲੀ, ਮੇਰੀ ਬਹੱਤਰ ਸਾਲ ਦੀ ਉਮਰ ਹੋ ਰਹੀ ਹੈ।
ਜੇ ਇਸ Ashram ਦੀ ਤਾਰੀਫ ਕਰਦੇ ਅੱਖਾਂ 'ਚੋਂ ਹੰਝੂ ਆ ਰਹੇ ਆ ਨਾ, ਇਹ ਗੱਲ ਸੱਚ ਵਾ ਤੁਹਾਡੀ।
ਮੈਂ ਸੱਚੀ ਗੱਲ ਕਹਿੰਦੀ ਹਾਂ ਕਿ ਇੱਥੇ ਮੈਂ ਦੇਖਿਆ ਪਿਆਰ ਕਰਨਾ, ਜਬ ਗੱਲ ਕਰਨਾ, ਟਾਈਮ ਸੇ ਰੋਟੀ ਦੇਣਾ, ਬੈਲ ਬਜਣੀ, ਸਭ ਨੇ ਆਣਾ, ਰੋਟੀ ਲੈਣੀ ਹੈ, कुछ नहीं खाना। ऊपर वाले से यही मांगते हैं, ये गुरु महाराज हमें यहीं से ऊपर बुला लेना, बस और कुछ नहीं चाहिए।
ਮੈਂ ਤਾਂ ਜੀ, ਮੇਰੇ ਬੱਚੇ ਬਾਹਰ ਨੇ।
ਅੱਛਾ।
ਹਾਂ, ਲੜਕੀ ਆਸਟ੍ਰੇਲੀਆ 'ਚ, ਲੜਕਾ ਕੈਨੇਡਾ 'ਚ।
ਹੂੰ।
ਹਾਂ
ਅੱਛਾ, ਫਿਰ ਸਭ ਤੋਂ ਤੁਹਾਡਾ ਬੈਸਟ ਫਰੈਂਡ ਕੌਣ ਹੈ ਇੱਥੇ?
ਹਾਂ, ਫਤਿਹ ਚੰਦ। ਹਾਂ, ਉਹ ਹੈ ਨਹੀਂ, ਉਹ ਅੱਜ ਉੱਥੇ ਚਾਹ ਉਹਦੀ ਮੈਂ ਲੈ ਕੇ ਜਾਊਂਗਾ ਉੱਥੇ ਕਮਰੇ 'ਚ।
ਅੱਛਾ। ਅੱਛਾ, ਕਮਰੇ 'ਚ ਲੈ ਕੇ ਜਾਓਗੇ ਹੈਂ? ਅੱਛਾ। ਕਹਿੰਦੇ ਕਿ ਜੇ ਅੱਜ ਦੀਆਂ ਧੀਆਂ ਪੁੱਤ ਕਪੁੱਤ ਨਾ ਹੁੰਦੇ ਤਾਂ ਸ਼ਾਇਦ ਮਾਪਿਆਂ ਨੂੰ ਆਸ਼ਰਮਾਂ ਦੇ ਵਿੱਚ ਨਾ ਰੁਲਣਾ ਪੈਂਦਾ। ਬਿਰਧ Ashram ਦੇ ਵਿੱਚ ਜਿਹੜੇ ਮਾਪੇ ਹੁੰਦੇ ਨੇ, ਉਹ ਵੀ ਪਿਆਰ ਦੇ ਭੁੱਖੇ ਹੁੰਦੇ ਨੇ, ਇਸ ਕਰਕੇ ਉਹਨਾਂ ਨੂੰ ਕਦੇ ਬੋਝ ਨਾ ਸਮਝੋ। ਇਹ ਮਾਪੇ ਬੈਠੇ ਨੇ ਜਿੱਥੇ ਬਹੁਤ ਆਪਣੀਆਂ ਮਜਬੂਰੀਆਂ ਦੇ ਖਾਤਰ, ਬਹੁਤ ਆਪਣਾ ਸਹਾਰਾ ਲੱਭਦੇ ਹੋਏ ਇਹਨਾਂ ਆਸ਼ਰਮਾਂ ਦਾ ਸਹਾਰਾ ਲੈ ਕੇ ਅੱਜ ਬੈਠੇ ਨੇ। ਮਾਤਾਵਾਂ ਨੇ, ਬਜ਼ੁਰਗ ਨੇ, ਕੋਈ ਬਿਮਾਰੀ ਤੋਂ ਪੀੜਤ ਹੈ, ਕੋਈ ਕੁਛ ਹੈ, ਪਰ Ashram ਇਹਨਾਂ ਦਾ ਅੱਜ ਸਹਾਰਾ ਬਣਿਆ। ਇੱਕ ਪਾਸੇ ਬਾਪੂ ਜੀ ਬੈਠੇ ਨੇ, ਪਤਾ ਨਹੀਂ ਕਿਹੜੀਆਂ ਮਜਬੂਰੀਆਂ ਖਾਤਰ ਘਰ ਤੋਂ ਬਾਹਰ ਆਏ, ਪਰ ਅੱਜ Ashram ਦੇ ਵਿੱਚ ਉਹ ਪਿਆਰ ਕਮਾ ਰਹੇ ਨੇ। ਹਰ ਤਰੀਕੇ ਦੀ ਇਹਨਾਂ ਨੂੰ ਸਹੂਲਤ ਮਿਲ ਰਹੀ ਹੈ। ਇਕੱਠੇ ਹੋ ਕੇ ਚਾਹ ਪਾਣੀ ਛਕਦੇ ਨੇ, ਰੋਟੀ ਖਾਂਦੇ ਨੇ। ਇਹਨਾਂ ਨੂੰ ਕੈਸੀ ਪਿਆਰ ਦੀ ਭੁੱਖ, ਉਹ ਜ਼ਰੂਰ ਜਾਣਨ ਦੀ ਕੋਸ਼ਿਸ਼ ਕਰਾਂਗੇ। ਬਾਪੂ ਜੀ, ਤੁਸੀਂ ਕਿੱਥੋਂ ਆਏ ਹੋ?
ਮੈਂ ਤਾਂ ਜੀ, ਮੇਰੇ ਬੱਚੇ ਬਾਹਰ ਨੇ।
ਅੱਛਾ।
ਹਾਂ, ਲੜਕੀ ਆਸਟ੍ਰੇਲੀਆ 'ਚ, ਲੜਕਾ ਕੈਨੇਡਾ 'ਚ।
ਹੂੰ। ਕਿੰਨਾ ਟਾਈਮ ਹੋ ਗਿਆ ਤੁਹਾਨੂੰ Ashram ਚ ਆਏ ਹੋਏ?
ਮੈਨੂੰ ਹੋ ਗਏ ਛੇ ਕੁ ਮਹੀਨੇ ਹੋ ਗਏ। ਪਹਿਲਾਂ ਵੀ ਆਇਆ ਸੀਗਾ।
ਅੱਛਾ।
ਹਾਂ, ਪਹਿਲਾਂ ਚਲੇ ਗਿਆ ਸੀਗਾ ਉੱਥੇ, ਫਿਰ ਪੀ ਆਰ ਨਹੀਂ, ਵਿਜ਼ਟਰ ਵੀਜ਼ੇ 'ਤੇ ਹੀ ਹੈ ਮੈਂ।
ਹੂੰ। ਹੁਣ ਤੁਸੀਂ ਚਾਹ ਜਿੱਦਾਂ ਪੀਣ ਆਏ ਹੋ, ਹਰ ਤਰੀਕੇ ਦੀ ਸਹੂਲਤ ਮਿਲਦੀ ਹੈ ਤੁਹਾਨੂੰ?
ਹਾਂ, ਬਹੁਤ ਵਧੀਆ।
ਹੂੰ।
ਹਾਂ, ਹਰ ਇੱਕ ਚੀਜ਼ ਟਾਈਮ ਸਿਰ ਚਾਹ ਮਿਲਦੀ ਹੈ, ਟਾਈਮ ਸਿਰ ਰੋਟੀ ਮਿਲਦੀ ਹੈ, ਸ਼ਾਮ ਨੂੰ ਦੁੱਧ ਵੀ ਮਿਲਦਾ ਸਾਨੂੰ।
ਹੂੰ। ਅੱਛਾ।
ਹਾਂ।
ਦੋਸਤ ਬਣੇ ਬਾਪੂ ਜੀ ਇੱਥੇ?
ਹਾਂ, ਦੋਸਤ ਹੈਗੇ ਆ ਉਮਰ ਦੇ ਹਿਸਾਬ ਦੇ ਨਾਲ।
ਹਾਂ।
ਹਾਂ, ਜਾਂ ਜੇ ਬਾਹਰ ਦੋਸਤ ਨਹੀਂ ਹੈਗੇ, ਬਾਹਰ ਉੱਥੇ ਇਕੱਲੇ ਘੁੰਮਣਾ ਪੈਂਦਾ।
ਅੱਛਾ। ਅੱਛਾ।
ਹਾਂ, ਉੱਥੇ ਸਭ ਆਪੋ ਆਪਣੇ ਕੰਮ 'ਤੇ ਚਲੇ ਜਾਂਦੇ ਨੇ।
ਤੇ ਹੂੰ।
ਹਾਂ, ਇਕੱਲੇ 'ਚ ਰੋਡ ਇੰਸਪੈਕਟਰ।
ਅੱਛਾ, ਫਿਰ ਕੈਨੇਡਾ ਦਾ ਗੇੜਾ ਲਾ ਕੇ ਆਉਂਦੇ ਹੋ ਤੁਸੀਂ?
ਹਾਂ, ਦੋ ਵਾਰੀ ਆਏ।
ਅੱਛਾ, ਪਰ ਇੱਥੇ ਕਿੱਦਾਂ ਮਜਬੂਰੀ ਪੈ ਗਈ?
ਮਜਬੂਰੀ ਉੱਥੇ ਨਾ ਵਿਜ਼ਟਰ ਵੀਜ਼ੇ 'ਤੇ ਲੱਗਦਾ।
ਅੱਛਾ।
ਹਾਂ, ਆਪਣੇ ਉਹਨਾਂ ਪੀ ਆਰ ਨਹੀਂ ਮਿਲਦੀ ਹੈਗੀ।
ਠੀਕ ਹੈ।
ਪਹਿਲਾਂ ਮਿਲ ਜਾਂਦੀ ਸੀ, ਹੁਣ ਕਾਨੂੰਨ ਬਦਲੀ ਹੋ ਗਈ, ਹੁਣ ਪੀ ਆਰ ਨਹੀਂ ਮਿਲਦੀ।
ਹੂੰ ਹੂੰ
ਛੇ ਮਹੀਨੇ ਬਾਅਦ ਫਿਰ ਇੱਥੇ ਇੰਡੀਆ ਆਉਣਾ ਪੈਂਦਾ।
ਫਿਰ ਇੱਥੇ ਕੋਈ ਵੀ ਨਹੀਂ ਪਿੱਛੇ ਆਪਣਾ?
ਨਾ, ਇੱਥੇ ਕੋਈ ਨਹੀਂ ਹੈਗਾ।
ਇਸ ਕਰਕੇ ਆਸ਼ਰਮ ਚ ਆਏ?
ਹਾਂ, ਇਸ ਕਰਕੇ ਆਇਆ।
ਹੂੰ।
ਹਾਂ, ਇਸ ਕਰਕੇ ਮੈਨੂੰ Ashram 'ਚ ਰਹਿਣਾ ਪਿਆ। ਹਾਂ
ਅੱਛਾ, ਫਿਰ ਸਭ ਤੋਂ ਤੁਹਾਡਾ ਬੈਸਟ ਫਰੈਂਡ ਕੌਣ ਹੈ ਇੱਥੇ?
ਹਾਂ, ਫਤਿਹ ਚੰਦ। ਹਾਂ, ਉਹ ਹੈ ਨਹੀਂ, ਉਹ ਅੱਜ ਚਾਹ ਉਹਦੀ ਮੈਂ ਲੈ ਕੇ ਜਾਊਂਗਾ ਉੱਥੇ ਕਮਰੇ 'ਚ।
ਅੱਛਾ। ਅੱਛਾ, ਕਮਰੇ 'ਚ ਲੈ ਕੇ ਜਾਓਗੇ ਹੈਂ? ਅੱਛਾ, ਫਿਰ ਫਿਰ ਜਦੋਂ ਕੋਈ ਤਿਉਹਾਰ ਹੁੰਦਾ, ਕੋਈ ਦਿਨ ਹੁੰਦਾ, ਫਿਰ ਇਕੱਠੇ ਮਨਾਉਂਦੇ ਹੋ ਸਾਰੇ?
ਹਾਂ, ਸਭ ਠੀਕ ਹੈ, ਮਨਾਉਂਦੇ ਅਸੀਂ ਬੜੀ ਖੁਸ਼ੀ ਨਾਲ, ਭੰਗੜਾ ਪਾਉਂਦੇ ਹਾਂ, ਡਾਂਸ ਪਾਉਂਦੇ ਹਾਂ, ਬੋਲੀਆਂ ਪੈਂਦੀਆਂ ਨੇ।
ਹੂੰ ਹੂੰ ਅੱਛਾ।
ਹਾਂ, ਅਤੇ ਬਹੁਤ ਰੌਣਕ ਮੇਲਾ ਬਹੁਤ ਵਧੀਆ ਲੱਗਦਾ ਜਦੋਂ।
ਹੂੰ। ਗਿਫਟ ਗਿਫਟ ਦਿੰਦੇ ਹੋ ਇੱਕ ਦੂਸਰੇ ਨੂੰ? ਜਦੋਂ ਤੁਸੀਂ ਹੁਣ ਕੈਨੇਡਾ ਜਾਓਗੇ, ਕੁਝ ਗਿਫਟ ਲੈ ਕੇ ਆਉਂਦੇ ਹੋ, ਮੈਂ ਆਪਣੇ ਦੋਸਤ ਨੂੰ ਦਵਾਂ ਜਾਂ ਕਿਸੇ ਨੂੰ ਦਵਾਂ?
ਹਾਂ ਹਾਂ ਹਾਂ, ਦਿੰਦਾ।
ਹੂੰ
ਮੈਂ ਨਹੀਂ, ਦੋਸਤ ਨੂੰ ਤਾਂ ਨਹੀਂ ਲੈ ਕੇ ਆਏ, ਮੈਂ ਘੜੀ ਲੈ ਕੇ ਆਇਆ ਸੀ ਆਪਣੇ ਇੱਥੇ ਜਿਹੜਾ ਆਪਣਾ Ashram 'ਚ ਕੰਮ ਕਰਦਾ ਨਾ, ਉਹਨੂੰ ਐਜ਼ ਏ ਗਿਫਟ ਘੜੀ ਲਿਆ ਕੇ ਦਿੱਤੀ ਸੀ।
ਹੂੰ ਅੱਛਾ।
ਹੂੰ, ਹਾਂ
ਅੱਛਾ, ਦੇਖ ਲਓ, ਬਾਪੂ ਭਾਵੇਂ Ashram ਚ, ਪਰ ਦਿਲ ਦੇਖ ਲਓ ਤੁਸੀਂ ਕਿੱਡਾ ਵੱਡਾ। ਜਦੋਂ ਵੀ ਗਏ ਤਾਂ ਉੱਥੋਂ ਉਹਨਾਂ ਨੇ ਸੋਚਿਆ ਕਿ ਜਿਹੜਾ ਬੰਦਾ ਕੰਮ ਕਰਦਾ, ਮੈਂ ਉਹਦੇ ਲਈ ਕੁਝ ਲੈ ਕੇ ਆਵਾਂ, ਹਨਾ?
ਹਾਂ ਹਾਂ, ਉਹਨੂੰ ਉਹਨੂੰ ਲੈ ਕੇ
ਦੇਖਦੇ ਸੀ ਬੰਦਾ ਦਿਹਾੜੀ ਕਰਦਾ ਜਾਂ ਕਿੱਦਾਂ ਵੀ ਆ।
ਨਹੀਂ, ਉੱਥੇ ਕੰਮ ਕਰਦਾ ਸੀ ਆਪਣਾ, ਰਸੋਈ 'ਚ ਸਾਰਾ ਕੰਮ ਕਰਦਾ ਸੀ, ਅਤੇ ਉਹਨੂੰ ਮੈਂ ਘੜੀ ਲਿਆ ਕੇ ਦਿੱਤੀ।
ਅੱਛਾ। ਹੂੰ।
ਹਾਂ।
ਕੋਈ ਕਿੱਸਾ ਸਾਂਝਾ ਕਰਨਾ ਚਾਹੁੰਦੇ ਹੋ ਜ਼ਿੰਦਗੀ ਦਾ, ਕੋਈ ਐਕਸਪੀਰੀਅੰਸ, ਅਨੁਭਵ? ਤੁਸੀਂ ਤਾਂ ਬਾਹਰਲੀ ਜ਼ਿੰਦਗੀ ਵੀ ਦੇਖੀ ਹੈ।
ਜ਼ਿੰਦਗੀ ਦੇ ਤਾਂ ਇਹ ਆ ਵੀ ਵਧੀਆ ਟਾਈਮ ਪਾਸ ਬੁਢੇਪੇ 'ਚ ਇਹ ਆ ਵੀ ਸਿਰਫ ਉੱਥੇ ਸਾਡੀ ਇੱਥੇ ਸੇ ਸੁਸਾਇਟੀ ਮਿਲ ਜਾਂਦੀ ਹੈ, ਉੱਥੇ ਸੁਸਾਇਟੀ ਮਿਲਦੀ ਹੈ ਸਿਰਫ ਸ਼ਾਮ ਨੂੰ ਪੰਜ ਵਜੇ, ਦੋ ਘੰਟੇ ਬਸ।
ਹੂੰ।
ਹਾਂ, ਦੋ ਘੰਟੇ ਹੁੰਦੇ, ਬਾਕੀ ਸਾਰਾ ਟਾਈਮ ਤਾਂ ਫਿਰ ਘੁੰਮਣਾ ਹੀ ਪੈਂਦਾ ਸਾਰਾ ਦਿਨ।
ਹਾਂ। ਅੱਛਾ।
ਹਾਂ, ਇੱਥੇ ਸੁਸਾਇਟੀ ਸਾਰਾ ਦਿਨ ਚੌਵੀ ਘੰਟੇ ਮਿਲਦੀ ਹੈ, ਕਿ ਉੱਥੇ ਸਾਰੇ ਬਾਕੀ ਜਿੰਨੇ ਬੱਚੇ ਵੀ ਬੱਚੇ ਸਕੂਲ ਚਲੇ ਜਾਂਦੇ ਨੇ ਅਤੇ ਕੰਮ ਕਰਨ ਵਾਲੇ ਕੰਮ 'ਤੇ ਚਲੇ ਚਲੇ ਜਾਂਦੇ ਨੇ ਅਤੇ
ਹੂੰ। ਹਾਂ। ਸਭ ਤੋਂ ਮੇਨ ਗੱਲ ਕਿ ਉੱਥੇ ਬਿਜ਼ੀ ਲਾਈਫ ਆ, ਆਪਣੇ ਕੰਮ 'ਚ ਬਿਜ਼ੀ ਆ ਸਾਰੇ।
ਹਾਂ, ਬਸ ਗੱਲ ਤਾਂ ਇਸੇ ਕਰਕੇ ਉੱਥੇ ਇਕੱਲੇਪਣ 'ਚ ਰਹਿਣਾ ਪੈਂਦਾ।
ਹੂੰ। ਇਕੱਲਾ।
ਹਾਂ ਹਾਂ।
ਬਿਲਕੁਲ, ਇਹ ਵੀ ਇੱਕ ਫੈਕਟ ਹੈ ਕਿ ਅਸੀਂ ਬਹੁਤ ਸਾਰੇ ਅ, ਜਿਹੜੇ ਧੀਆਂ ਪੁੱਤ ਨੇ, ਉਹ ਕਹਿੰਦੇ ਅਸੀਂ ਬਾਹਰ ਜਾਣਾ, ਬਾਹਰ ਜਾਣਾ, ਪਰ ਤੁਸੀਂ ਸੋਚੋ ਕਿ ਬਾਹਰਲੀ ਜ਼ਿੰਦਗੀ ਦੇ ਵਿੱਚ ਇਹ ਬਾਪੂ ਜੀ ਨੂੰ ਉਹ ਅਨੁਭਵ ਨਹੀਂ ਮਿਲਿਆ ਕਿ ਚਾਰ ਬੰਦੇ ਮੇਰੇ ਕੋਲ ਬੈਠਣ ਤੇ ਮੈਂ ਆਪਣੇ ਦਿਲ ਦੀਆਂ ਸਾਂਝਾਂ ਉਹਨਾਂ ਦੇ ਨਾਲ ਪਾ ਸਕਾਂ। ਪਰ ਇੱਥੇ ਜਦੋਂ ਵੀ ਸਮਾਂ ਲੱਗਦਾ ਤੇ ਬਹੁਤ ਸਾਰੇ ਇਹਨਾਂ ਦੇ ਮਿੱਤਰ ਦੋਸਤ ਬਣ ਚੁੱਕੇ ਨੇ, ਜਿਨ੍ਹਾਂ ਦੇ ਨਾਲ ਆਪਣੇ ਦਿਲ ਦੀਆਂ ਖੁੱਲ੍ਹ ਕੇ ਗੱਲਾਂ ਕਰਦੇ ਨੇ। ਮਾਤਾਵਾਂ ਵੀ ਸਾਡੀਆਂ ਬੈਠੀਆਂ ਨੇ। ਮਾਤਾ ਜੀ, ਤੁਸੀਂ ਠੀਕ ਹੋ?
ਹਾਂਜੀ, ਬਿਲਕੁਲ ਠੀਕ ਆ ਮੈਂ।
ਹੂੰ।
ਪਹਿਲੇ ਮੈਂ ਬਹੁਤ ਬਿਮਾਰ ਸੀ ਜਦੋਂ ਆਈ ਸੀ ਇੱਥੇ।
ਕੀ ਹੋ ਗਿਆ ਸੀ?
ਮੈਂ ਐਕਚੁਅਲੀ ਤਿੰਨ ਢਾਈ ਤਿੰਨ ਸਾਲ ਤੋਂ ਬਿਮਾਰੀ ਚੱਲ ਰਹੀ ਸੀ ਅਤੇ ਮੈਂ ਕਾਨਪੁਰ ਰਹਿੰਦੀ ਸੀ।
ਅੱਛਾ।
ਕਾਨਪੁਰ ਤੋਂ ਮੈਂ ਆਈ, ਮੈਂ ਇਹਨਾਂ ਦਾ ਪੇਪਰ ਹੀ ਪੜ੍ਹਿਆ ਅਤੇ ਫੋਨ ਵੀ ਕੀਤਾ ਅਤੇ ਉਹਨਾਂ ਨੇ ਕਿਹਾ ਤੁਸੀਂ ਜੇ ਆ ਸਕਦੇ ਹੋ ਤਾਂ ਦੱਸੋ, ਨਹੀਂ ਤਾਂ ਫਿਰ ਮੇਰਾ ਬੇਟਾ ਸੀ, ਉਹ ਵੀ ਚਾਹੁੰਦਾ ਸੀ ਕਿ ਮੰਮੀ ਸਾਡੇ ਨੇੜੇ ਰਹੇ, ਉਹ ਲੁਧਿਆਣੇ ਰਹਿੰਦਾ।
ਹੂੰ। ਅੱਛਾ।
ਤੇ ਫਿਰ ਕਹਿਣਗੇ ਦੋਨੋਂ ਜੌਬ ਕਰਦੇ ਤੇ ਮੰਮੀ मुझ प्रॉब्लम होएगी, आप अकेले, आपको कौन देखेगा, दिन में कुछ हो जाए, कोई बात हो जाए।
ਹੂੰ। हाँ। हम्म।
हमने कहा बेटा मैं घर नहीं जाऊंगी, मुझे आप ashram में ले जाओ।
हम्म। अच्छा।
मुझे यहाँ की इतना अच्छा प्यार मिला, इतनी अच्छी बात मिली, सब हम लोग बहन भाई की तरह रहते हैं, हमें कोई प्रॉब्लम नहीं है।
हम्म। हम्म। हम्म।
तो बस आ गए।
हम्म।
हम ऊपर वाले से यही मांगते हैं, ये गुरु महाराज हमें यहीं से ऊपर बुला लेना, बस और कुछ नहीं चाहिए।
ਹੂੰ। ਖੁਸ਼ ਹੋ? ਹਰ ਚੀਜ਼ ਮਿਲਦੀ ਹੈ?
हाँ, टाइम से मिलती है, घंटी बजती है तो हम लोग डाइनिंग रूम में आ जाते हैं, बैठ के खा, सब इकट्ठे खाते हैं।
ਹੂੰ। ਹੂੰ।
सबको सब लोग हर चीज़ प्रोवाइड होती है, ये नहीं किसी को कम किसी को ज़्यादा, जिसको जितनी भूख होती है उतनी वो लेगा।
ਹੂੰ। ਹੂੰ। ਤੁਸੀਂ ਮਾਤਾ ਜੀ ਪੜ੍ਹੇ ਲਿਖੇ ਕਿੰਨੇ ਹੋ?
ਮੈਂ ਗ੍ਰੈਜੂਏਸ਼ਨ ਕੀਤੀ ਸੀ।
ਗ੍ਰੈਜੂਏਸ਼ਨ ਕੀਤੀ ਸੀ?
ਆਪਣੇ ਟਾਈਮ ਤੇ।
ਅੱਛਾ, ਪਤਾ ਲੱਗਦਾ ਇਹ ਚੀਜ਼।
ਹਾਂਜੀ। ਪਤਾ ਲੱਗਦਾ।
ਕੀ ਪੜ੍ਹੇ ਸੀ?
ਮੈਂ ਮੇਰੇ ਕੋਲ ਸੋਸ਼ੋਲੋਜੀ ਸੀ, ਇੰਗਲਿਸ਼ ਸੀ ਤੇ ਮਿਊਜ਼ਿਕ ਸੀਗਾ।
ਅੱਛਾ। ਇੰਗਲਿਸ਼ 'ਚ ਗੱਲ ਕਰ ਲੈਂਦੇ ਹੋ?
ਹਾਂਜੀ।
ਬੋਲ ਕੇ ਦਿਖਾਓ ਕੁਝ, ਆਪਣੀ ਇੰਟਰੋਡਕਸ਼ਨ ਦਿਓ।
ਕੀ ਬੋਲ? My name is Madhu ਹੈ।
ਹੂੰ।
ਕੀ ਬੋਲਾਂ ਮੈਂ?
ਹਾਂ ਹਾਂ, ਕਿੱਦਾਂ ਆਏ ਇੱਥੇ, ਕਿੱਦਾਂ ਪਹੁੰਚੇ ਇਹ ਸਾਰੇ?
ਇੱਥੇ ਮੈਂ
ਇੰਗਲਿਸ਼ 'ਚ।
ਮੈਂ ਤੁਹਾਨੂੰ ਦੱਸਾਂ, ਮੇਰੀ ਕੰਡੀਸ਼ਨ ਇੰਨੀ ਖਰਾਬ ਸੀ ਕਿ ਮੈਨੂੰ ਵੀਲ ਚੇਅਰ ਉੱਪਰ ਏਸੀ 'ਚ ਬੇਟਾ ਲੈ ਕੇ ਆਇਆ ਸੀ।
ਇੰਗਲਿਸ਼ 'ਚ ਗੱਲ ਕਰਨੀ, ਇੰਗਲਿਸ਼ Sentence.
ਅੱਛਾ। We I will come with um, uh, son, son, and I am too much be worried or
ਹੂੰ ਹੂੰ।
worried कि कैसे जाऊंगी, मुझे कहीं व्हील चेयर पे चढ़ाया, कहीं कहाँ चढ़, if in लेते लेते।
ਹੂੰ। ਤੁਸੀਂ ਇੰਗਲਿਸ਼ 'ਚ ਇੱਥੇ ਕਿਸੇ ਨਾਲ ਗੱਲ ਕਰਦੇ ਹੋ? ਇੰਗਲਿਸ਼ ਭੁੱਲ ਰਹੇ ਹੋ?
ਇੱਥੇ ਕੋਈ ਬੋਲਦਾ ਹੀ ਨਹੀਂ, ਭੁੱਲ ਹੀ ਗਈ।
ਹਾਂ,
ਇੱਥੇ ਮੈਂ ਬੋਲਣਾ ਹੀ ਭੁੱਲ ਗਈ।
ਕਿਸੇ ਨੂੰ ਆਂਦੀ ਨਹੀਂ ਇੱਥੇ ਇੰਗਲਿਸ਼?
ਨਹੀਂ, ਮੈਨੂੰ ਤੇ ਨਹੀਂ ਲੱਗਦਾ ਕਿਸੇ ਨੂੰ ਆਉਂਦੀ ਹੋਵੇ।
ਟਰਾਈ ਕਰਕੇ ਦੇਖਿਓ।
ਮੈਂ ਟਰਾਈ ਕਰਕੇ ਦੇਖਾਂਗੀ ਤੁਹਾਡੀ ਵੈਡਿੰਗ ਬਾਰੇ।
ਤੁਹਾਡੇ ਵਿੱਚ ਬਹੁਤ ਵਧੀਆ, ਦੇਖ ਲਓ, ਬਹੁਤ ਸਾਰਿਆਂ ਨੂੰ ਆਂਦੀ ਨਹੀਂ ਹੁੰਦੀ ਇੰਗਲਿਸ਼, ਪਰ ਤੁਸੀਂ ਕਿੰਨੀ ਹੈ ਵੈਰੀ ਗੁੱਡ ਇੰਗਲਿਸ਼ ਗੱਲ ਕਰ ਰਹੇ ਹੋ, ਬਿਲਕੁਲ ਸਹੀ ਗੱਲ ਕਰ ਰਹੇ ਹੋ। ਸੈਂਟੈਂਸ ਮੇਕਿੰਗ ਹੈ, ਉਹ ਜ਼ਰੂਰ ਗੱਲ ਕਰਿਓ, ਠੀਕ ਹੈ?
ਹਾਂਜੀ ਹਾਂਜੀ।
ਇਹ ਮਾਤਾ ਜੀ ਬੜੇ ਮੈਨੂੰ ਅਲੱਗ ਜਿਹੇ ਲੱਗੇ, ਗ੍ਰੈਜੂਏਸ਼ਨ ਕੀਤੀ ਹੈ ਕਹਿੰਦੇ ਮੈਂ ਆਪਣੇ ਟਾਈਮ ਦੀ। ਸੋ ਉਹ ਚੀਜ਼ ਜਿਹੜੀ ਦਿਸਦੀ ਵੀ ਹੈ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਨੇ ਗੱਲਬਾਤ ਕੀਤੀ। ਅ, ਸੋ ਆ ਵੀ ਅ, ਬੀਬੀ ਜੀ ਬੈਠੇ ਹੋਏ ਨੇ, ਇਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕੀਤੀ ਹੈ, ਇਹਨਾਂ ਨਾਲ ਗੱਲ ਕਰਦੇ ਹਾਂ। ਬੜੇ ਹਸਮੁਖ ਹੋ ਤੁਸੀਂ, ਸੋਹਣੇ ਲੱਗਦੇ ਹੋ ਹੱਸਦੇ ਹੋਏ।
ਮੈਂ ਹੱਸਦੀ ਰਹਿੰਦੀ ਹਾਂ ਸ਼ੁਰੂ ਤੋਂ ਹੀ।
ਹੂੰ, ਕਿੱਥੋਂ ਆਏ ਹੋ?
ਮੈਂ ਵੈਸੇ ਤੇ ਮੇਡ ਇਨ ਬਰਮਾ ਵਾਂ।
ਅੱਛਾ, ਓਕੇ।
ਬਰਮਾ ਤੋਂ ਆਈ ਸੀ। ਪੰਦਰਾਂ ਸਾਲ ਦੀ ਸੀ ਉੱਥੋਂ ਆਈ ਜਦੋਂ, ਚੌਦਾਂ ਪੰਦਰਾਂ ਸਾਲ।
ਫਿਰ ਇੱਥੇ ਕਿੱਦਾਂ ਪਹੁੰਚੇ?
ਇੱਥੇ ਮੇਰੇ ਚਾਚਾ ਚਾਚੀ, ਦਾਦਾ ਦਾਦੀ ਰਹਿੰਦੇ ਸੀ ਨਾ ਕਾਦੀਆਂ।
ਹੂੰ, ਓਕੇ।
ਕਾਦੀਆਂ ਉੱਥੇ ਆਈ ਸੀ।
ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ?
ਇੱਥੇ Ashram 'ਚ ਅੱਠ ਸਾਲ ਹੋ ਗਏ ਮੈਨੂੰ।
ਹਾਂ, ਅੱਠ ਸਾਲ ਹੋ ਗਏ। ਅੱਠ ਸਾਲ ਦੇ ਵਿੱਚ ਕੀ ਚੀਜ਼ ਇੱਥੇ ਦੇਖਣ ਨੂੰ ਮਿਲੀ? ਜ਼ਿੰਦਗੀ 'ਚ ਸੰਤੁਸ਼ਟੀ ਮਿਲੀ ਕੋਈ?
ਸਭ ਕੁਛ ਸਭ। ਹਾਂ ਹਾਂ, ਕੁੜੀਆਂ ਇੱਥੇ ਪੜ੍ਹਦੀਆਂ ਸੀ, ਬੱਚੇ ਪੜ੍ਹਦੇ ਸੀਗੇ ਨਾ, ਸਭ ਮਿਲਦੇ।
ਅੱਛਾ, ਹੂੰ, ਕੋਈ ਕਿੱਸਾ ਸ਼ੇਅਰ ਕਰਨਾ ਚਾਹੁੰਦੇ?
ਉਦੋਂ ਮੈਂ ਪਹਿਲੀ, ਸਭ ਤੋਂ ਪਹਿਲੀ ਜਨਾਨੀ ਮੈਂ ਵਾਂ ਇੱਥੇ।
ਅੱਛਾ, ਫਿਰ ਤਾਂ ਤੁਸੀਂ ਸਾਰਿਆਂ ਨੂੰ ਇੱਥੇ ਦੇਖਿਆ ਨਾ, ਬਹੁਤ ਤੁਸੀਂ ਅੱਖਾਂ ਸਾਹਮਣੇ ਰੋਂਦੇ ਦੇਖੇ, ਬਹੁਤ ਅੱਖਾਂ ਸਾਹਮਣੇ ਹੱਸਦੇ ਦੇਖੇ, ਆਂਦੇ ਸੀ ਪਰ ਉਸ ਤੋਂ ਬਾਅਦ ਇੱਥੇ ਆਪਣਾ ਪਰਿਵਾਰ ਬਣਾ ਲੈਂਦੇ ਸੀ, ਸਾਰੇ ਹਾਲਾਤਾਂ ਨੂੰ ਦੇਖਿਆ ਵਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂ ਹਾਂ। ਉਹਨਾਂ ਨੂੰ ਬੱਸ ਤੇ ਬਿਠਾਉਣ ਜਾਣਾ, ਸਕੂਲ ਜਾਂਦੀਆਂ ਸੀ ਨਾ ਕੁੜੀਆਂ, ਬੱਸ ਤੋਂ ਲੈ ਕੇ ਆਉਣਾ, ਸਾਰਾ ਇੱਥੇ ਹੀ ਕਰਦੀ ਸੀ ਸਭ।
ਅੱਛਾ। ਹੂੰ
ਮੇਰੀ ਜ਼ਿੰਮੇਵਾਰੀ ਪਾਈ ਸੀ ਉਹਨਾਂ ਨੇ, ਸਭ ਮੈਂ ਹੀ ਕਰਦੀ ਸਾਂ ਇੱਥੇ।
ਹੂੰ, ਠੀਕ ਹੈ। ਤੁਸੀਂ ਬਹੁਤ ਚੁੱਪ ਚੁੱਪ ਰਹਿੰਦੇ ਹੋ, ਤੁਸੀਂ ਦੱਸੋ ਆਪਣੇ ਬਾਰੇ ਕੁਛ।
हाँ जी, भगवान में ही, भक्ति में ही शक्ति होती है।
ਹੂੰ ਹੂੰ
God helps those who help themselves. शांति होनी चाहिए, स्वावलंबी होना चाहिए, अपने अपने ऊपर भरोसा होना चाहिए बस।
ਤੁਸੀਂ ਗੁੱਸੇ ਵਾਲੇ ਤਾਂ ਨਹੀਂ ਜ਼ਿਆਦਾ? ਸੱਚੀ ਦੱਸੀ।
No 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 no, गुस्से वाली होती तो बात ही क्या थी।
ਹੂੰ,
ऐसा गुस्सा है ही नहीं मेरे में, बिल्कुल भी नहीं है, बिल्कुल भी नहीं है।
ਨਹੀਂ ਹੈ। ਹੂੰ, ਖੁਸ਼ ਰਹਿੰਦੇ ਹੋ?
हाँ जी, त्वमेव माता च पिता त्वमेव बंधु च सखा त्वमेव त्वमेव विद्या द्रविणम त्वमेव त्वमेव सर्वं मम देव देव।
ਹੂੰ,
ਵਿਦਿਆਵੰਤਮ ਯਸ਼ਾਸਵੰਤਮ ਲక్ష్ਮੀਵੰਤਮ ਜਨਮ ਕੁਰੂ ਰੂਪਮ ਦੇਹੀ ਯਸੋ ਦੇਹੀ ਸੁਨੁ ਸਿ ਸਿਯ ਸਤਿ ਸੀ ਸਮਾਰੀ ਪੂਜੋ ਮਨ ਕਾ ਮਨ ਕਾ ਤੁਮਾਰੀ ਓਮ ਨਮः ਸ਼ਿਵਾਏ ਬੋਲੋ ਓਮ ਨਮः ਸ਼ਿਵਾਏ।
ਰੱਬ ਹੀ ਸਹਾਰਾ ਵਾ, ਪਰਮਾਤਮਾ ਹੀ ਸਹਾਰਾ ਹੈ।
ਹਾਂਜੀ ਹਾਂਜੀ ਹਾਂਜੀ
ਹੂੰ, ਜਪਦੇ ਹੋ ਇੱਥੇ ਵੀ ਨਾਮ ਉਹਨਾਂ ਦਾ ਹਰ ਸਾਹ ਦੇ ਨਾਲ?
ਹਾਂਜੀ ਹਾਂਜੀ
ਖੁਸ਼ੀ ਹੈ, ਸੰਤੁਸ਼ਟੀ ਮਿਲਦੀ ਹੈ।
हाँ जी हाँ जी, सब कुछ खाने के लिए अच्छा मिल जाता है, सब कुछ अच्छा है।
ਇੰਗਲਿਸ਼ ਤੁਸੀਂ ਗੱਲ ਕਰ ਲੈਂਦੇ ਹੋ ਇੰਗਲਿਸ਼?
नहीं, अब भूल गई हूँ, प्लस टू किया हुआ है।
ਅੱਛਾ, ਕਹਿੰਦੇ ਸੀ ਉਸ ਸਮੇਂ ਦੇ ਜਿਹੜੇ ਪੜ੍ਹੇ ਆ ਉਹ ਉਹਨਾਂ ਨੂੰ ਜਿਹੜੀ ਛੋਟੀ ਜਿਹੀ ਵੀ ਇੰਗਲਿਸ਼ ਜਿਹੜੀ ਜਿੰਨੀ ਵੀ ਜਾਣਦੇ ਸੀ, ਉਹ 'ਚ ਵੀ ਐਕਸੀਲੈਂਟ ਹੁੰਦੇ ਸੀ, ਰਾਈਟ ਆ, ਹਨਾ?
हाँ जी हाँ जी, एक्सीलेंट हो जाता, ये तो है ही।
ਹਾਂ, ਸੋ ਕਾਫੀ ਇੱਥੇ ਬਜ਼ੁਰਗ ਨੇ।
ਸਭ ਤੋਂ ਅੱਛੀ ਬਾਤ ਕਿਆ ਕਿ ਇੱਕ ਦਿਨ ਸਭ ਦੇ ਇਹੀ ਹਾਲ ਆਉਣਾ। ਮੈਂ ਬਹੁਤ ਗੁਰਦੁਆਰਿਆਂ ਵਿੱਚ ਵੀ ਰਹਿ ਕੇ ਦੇਖਿਆ, ਮੇਰੇ ਹਸਬੈਂਡ ਦੀ ਡੈਥ ਨੂੰ ਦਸ ਬਾਰਾਂ ਸਾਲ ਹੋ ਚੁੱਕੇ ਆ, ਤੇ ਜਗ੍ਹਾ ਤੇ ਦੇਖਿਆ ਕਿੱਥੇ ਕੋਈ ਨਹੀਂ ਜਿਤਨਾ ਇੱਥੇ ਮੈਨੂੰ ਮਤਲਬ ਅੱਛਾ ਲੱਗਿਆ ਆ ਕੇ ਕਿ ਸਭ ਨੂੰ ਇੱਕ ਜਿਹਾ ਸਭ ਸਭ ਸਮਝਦੇ ਨੇ, ਸਭ ਕੁਝ ਸਮਝਦੇ ਨੇ, ਬੋਲਦੇ ਨੇ, ਪਿਆਰ ਕਰਦੇ ਨੇ ਸਭ।
ਹੂੰ, ਅੱਛਾ, ਹੂੰ,
ਕੋਈ ਮਨਾ ਨਹੀਂ ਕਰਦਾ ਕਿਸੇ ਕੰਮ ਨੂੰ, ਕਿਸੇ ਦੇ ਵੀ ਕੰਮ ਨੂੰ ਕਿ ਤੂੰ ਇਹ ਕਿਉਂ ਕਰ ਰਿਹਾ, ਤੂੰ ਇਹ ਕਿਉਂ ਕਰ ਰਿਹਾ। ਅੱਛਾ,
ਬਹੁਤ ਸ਼ਾਬਾਸ਼ ਹੈ ਤੁਹਾਡੇ ਵੀ, ਤੁਸੀਂ ਬਹੁਤ ਪਿਆਰ ਨਾਲ ਸਾਰੇ ਇੱਥੇ ਰਹਿੰਦੇ ਹੋ, ਇੰਨੀ ਖੁਸ਼ ਰਹੋ।
ਮੈਂ ਤਾਂ ਕਹਿੰਦੀ ਮੈਂ ਕਹਿੰਦੀ ਹਾਂ ਭਗਵਾਨ ਕਰੇ ਕਦੀ ਕਿਸੇ ਨੂੰ Ashram ਵਿੱਚ ਜਾਣ ਦੀ ਲੋੜ ਨਾ ਪਵੇ, ਘਰ ਘਰ ਹੁੰਦਾ ਬੇਟਾ। ਕਹਿੰਦਾ ਚਿੜੀਆ ਦਾ ਵੀ ਘੋਂਸਲਾ ਹੁੰਦਾ ਨਾ, ਉਹ ਵੀ ਸ਼ਾਮ ਨੂੰ ਸਾਰਾ ਦਿਨ ਘੁੰਮ ਕੇ ਆਪਣੇ ਟਿਕਾਣੇ ਤੇ ਆ ਜਾਂਦੀ।
ਹੂੰ,
ਉਹੀਓ ਸਾਡੇ ਲੋਕਾਂ ਦੀ ਲਾਈਫ।
ਬਹੁਤ ਗੁਜ਼ਰ ਗਈ, ਥੋੜ੍ਹੀ ਰਹਿ ਗਈ।
ਕਦੇ ਕਿਸੇ ਨੂੰ ਲੋੜ ਨਾ ਪਵੇ।
ਨਾ ਕਦੀ ਨਾ ਲੋੜ ਪਵੇ ਆਸ਼ਰਮਾਂ 'ਚ ਜਾਣ ਦੀ, ਔਰ ਕਦੀ ਕੋਈ ਬੱਚਾ ਛੋੜਨ ਵੀ ਨਾ ਆਏ। ਇਹ ਵੀ ਮੈਂ ਬੱਚਿਆਂ ਨੂੰ ਅੱਗੇ ਰਿਕੁਐਸਟ ਕਰਾਂਗੀ ਹੱਥ ਜੋੜ ਕੇ, ਕਦੀ ਆਪਣੇ ਮਾਂ-ਬਾਪ ਨੂੰ ਤੁਸੀਂ ਲੋਕ ਕਿਸੇ ਵੀ Ashram ਵਿੱਚ ਨਾ ਭੇਜੋ। ਚੰਗੇ ਨੇ, ਮਾੜੇ ਨੇ, ਜਿਸ ਤਰ੍ਹਾਂ ਦੇ ਨੇ, ਤੁਹਾਡੇ ਨੇ, ਉਹਨਾਂ ਨੇ ਤੁਹਾਨੂੰ ਬਣਾਇਆ, ਭਗਵਾਨ ਨੇ ਤੁਹਾਨੂੰ ਉਹਨਾਂ ਦੇ ਘਰ ਦਿੱਤਾ, ਤੇ ਕਮ ਸੇ ਕਮ ਉਸ ਘਰ ਦੀ ਰੌਣਕ ਤੇ ਰੱਖੋ, ਫੁੱਲ ਤੇ ਖਿਲੇ ਰਹਿਣ।
ਹੂੰ।
ਕੋਈ ਆਖੇ ਤੇ ਸੀ ਫਲਾਣੇ ਦਾ ਪੁੱਤਰ ਸੀ, ਫਲਾਣੇ ਦੀ ਉਹ ਸੀ, ਜਾਂ ਫਲਾਣੇ ਦੀ ਬੇਟੀ ਆਈ ਸੀ ਸਾਡੇ ਘਰ, ਉਹਨੇ ਸਾਡੇ ਘਰ ਨੂੰ ਜੋੜ ਦਿੱਤਾ।
ਹੂੰ। ਹੂੰ। ਬਿਲਕੁਲ, ਕੋਈ ਇਹ ਨਾ ਕਵੇ ਕਿ ਨੂੰਹ ਨੇ ਤੋੜ ਦਿੱਤਾ।
ਫਲਾ ਇਹਨੂੰ ਕੋਈ ਇਹ ਨਾ ਕਵੇ ਕਿ ਅੱਜ ਕੱਲ੍ਹ ਲੋਕ ਕਹਿੰਦੇ ਨੇ ਪੜ੍ਹੀਆਂ ਲਿਖੀਆਂ ਕੁੜੀਆਂ ਨੇ, ਉਹ ਰੱਖ ਕੇ ਰਾਜੀ ਨਹੀਂ।
ਹਾਂ, ਵਿਆਹ ਹੋ ਜਾਂਦਾ ਤਾਂ ਬਦਲ ਜਾਂਦੇ ਆ।
ਦੇਖੋ ਤੂੰ ਵਿਆਹ ਵਿਆਹ ਹੋ ਜਾਂਦੇ ਆ, ਬਦਲ ਜਾਂਦੇ ਆ, ਔਰ ਉਹ ਵੀ ਇੰਨੇ ਵਿਚਾਰੇ ਡਿਸਬੈਲੈਂਸ ਹੋ ਜਾਂਦੇ ਆ, ਕਹਿਣਾ ਨਹੀਂ ਚਾਹੀਦਾ ਕਿ ਹੁਣ ਉੱਧਰ ਜਾਣ ਕਿ ਇੱਧਰ ਜਾਣ।
ਹਾਂ।
ਉਹਨਾਂ ਦੀ ਸਿਚੁਏਸ਼ਨ ਸਭ ਤੋਂ ਜ਼ਿਆਦਾ ਖਰਾਬ ਹੈ। ਮਾਫ ਕਰਨਾ ਬੇਟਾ ਜੀ, ਇਸ ਦੇ ਟਾਈਮ ਜੋ ਸੱਚਾਈ ਹੈ, ਵਕਤ ਦੀ ਸੱਚਾਈ ਹੈ।
ਨਹੀਂ, ਬਿਲਕੁਲ।
ਇਹ ਤੇ ਇਹ Ashram ਇੰਨਾ ਅੱਛਾ ਕਿ ਮੈਨੂੰ ਅੱਜ ਬਾਰਾਂ ਤੇਰਾਂ ਸਾਲ ਹੋ ਗਏ ਨੇ ਧੱਕੇ ਖਾਂਦੇ ਇੱਧਰ ਉੱਧਰ, ਮੈਨੂੰ ਕਿਤੇ ਇਹੋ ਜਿਹੀ ਸਫਾਈ, ਖਾਣਾ ਪੀਣਾ ਜਾਂ ਅੱਛੇ ਲੋਕ ਨਹੀਂ ਮਿਲੇ। ਸਾਰੇ ਅੰਦਰੋਂ ਟੁੱਟੇ ਹੋਏ ਆ, ਕਹਿਣਾ ਨਹੀਂ ਚਾਹੀਦਾ, ਅੰਦਰੋਂ ਦਿਲ ਤੋਂ ਟੁੱਟੇ ਹੋਏ ਆ।
ਹੂੰ। ਬਿਲਕੁਲ।
ਰਹਿੰਦੇ ਜ਼ਰੂਰ ਹੈ, ਮਿਲਨੇ ਆ ਅਸੀਂ, ਪਿਆਰ ਵੀ ਕਰਨੇ ਆ ਇੱਕ ਦੂਸਰੇ ਦੇ, ਸਭ ਦੀ ਸੁਣਨੇ ਵੀ ਆ, ਲੇਕਿਨ ਅੰਦਰੋਂ ਕੋਈ ਚੀਜ਼ ਖਾਲੀਪਨ ਜਿਹੜਾ ਹੁੰਦਾ ਨਾ, ਹੋਲ, ਇੱਕ ਛੇਦ ਬਣਿਆ ਹੁੰਦਾ।
ਹੂੰ।
ਔਰ ਇਹ ਅੱਜ ਕੱਲ੍ਹ ਦੀ ਯੁਵਾ ਪੀੜ੍ਹੀ, ਲੜਕੀਆਂ ਨੂੰ ਵੀ ਸੋਚਣਾ ਚਾਹੀਦਾ। ਮਾਫ ਕਰਨਾ, ਖਾਲੀ ਬੇਟੀਆਂ ਦਾ ਕਸੂਰ ਨਹੀਂ ਹੈ। ਲੜਕੀਆਂ ਜਿਹੜੀਆਂ ਆਉਂਦੀਆਂ ਨੂੰ ਪੜ੍ਹ ਲਿਖ ਜਾਂਦੀਆਂ, ਉਹ ਕਹਿੰਦੀ ਮੁਝੇ ਕਿਆ ਸੱਤਰ ਹਜ਼ਾਰ, ਸੈਵਨਟੀ ਥਾਊਜ਼ੈਂਡ ਮਿਲ ਜਾਏਗਾ, ਇਤਨਾ ਮਿਲਤਾ है, मैं क्यों, मुझे क्या ज़रूरत पड़ी रोटियां सेकने की।
ਹੂੰ। ਹਾਂ।
ਟੂ ਬੀ ਫਰੈਂਕ, ਐਸੇ ਤਾਂ ਨਹੀਂ ਬੋਲਦੀ ਹਾਂ ਪੰਜਾਬੀ 'ਚ ਕਿ
ਹੂੰ, ਬਹੁਤ ਸਹੀ ਗੱਲ ਕਹੀ ਤੁਸੀਂ, ਰਾਈਟ ਹੈ ਇਹ ਗੱਲ।
ਬਿਲਕੁਲ ਰਾਈਟ ਕਹਿ ਰਹੀ ਹਾਂ ਕਿ ਨਹੀਂ?
ਹੂੰ।
ਤੇ ਕੀ ਫਾਇਦਾ ਇਹੋ ਜਿਹੀ ਪੜ੍ਹਾਈ ਦਾ, ਇਹੋ ਜਿਹੀ ਕਮਾਈ ਦਾ, ਜੇ ਘਰ ਵਿੱਚ ਸਾਡੇ ਚਾਰ ਬੰਦੇ ਅਸੀਂ ਜੁੜ ਕੇ ਨਾ ਰਹੇ, ਇੱਕ ਮੁੱਠ ਨਾ ਹੋਏ, ਇੱਕ ਮੁੱਠ ਨਾ ਬਣੇ।
ਹਾਂ।
ਅੱਗੇ ਕੀ ਹੁੰਦਾ ਸੀ? ਕਿੰਨੇ ਕਿੰਨੇ ਪਰਿਵਾਰ ਹੁੰਦੇ ਸੀ, ਬੱਚੇ ਹੁੰਦੇ ਸੀ, ਸਾਰੇ ਇਕੱਠੇ ਰਹਿੰਦੇ ਸੀ, ਤਾਇਆ ਚਾਚਾ ਸਭ, ਕੋਈ ਨਹੀਂ ਫਰਕ ਕਰਦਾ ਸੀ।
ਹੂੰ। ਕੋਈ ਨੋਕ ਝੋਕ ਵੀ ਹੁੰਦੀ ਸੀ ਤਾਂ ਉਹਨੂੰ ਇੱਦਾਂ ਨਹੀਂ ਲੈਂਦੇ ਸੀ ਕਿ ਅਸੀਂ ਅਲੱਗ ਹੋ ਜਾਣਾ, ਅਸੀਂ ਦੂਰ ਹੋ ਜਾਣਾ।
ਨਹੀਂ ਨਾ, ਦੂਰ ਨਹੀਂ ਹੋਣ, ਦੂਰ ਤੇ ਹੋਣ ਦਾ ਸਵਾਲ ਹੀ ਨਹੀਂ ਉੱਠਦਾ ਸੀ।
ਹਾਂ।
ਉਹ ਪਹਿਲੇ ਸਭ ਕਹਿ ਦਿੰਦੇ ਸੀ, ਮੈਂ ਇਹਨਾਂ ਨੂੰ ਛੱਡ ਕੇ ਨਹੀਂ ਜਾ ਸਕਦਾ, ਤੂੰ ਜਾਣਾ ਤੇ ਭਲੀਏ ਲੋਕੇ ਚਲੀ ਜਾ। ਐਸੇ ਇੱਦਾਂ ਹੀ ਬੋਲਦੇ ਸੀ, ਤੂੰ ਜਾਣਾ ਭਲੀਏ ਲੋਕੇ ਚਲੀ ਜਾ।
ਹੂੰ। ਅੱਜ ਕੱਲ੍ਹ ਕਹਿੰਦੇ ਦੋ ਜੀ ਆ ਬਹੁਤ ਵਾ, ਵਾਧੂ ਕੀ ਰੱਖਣੇ ਆ। ਅੱਜ ਕੱਲ੍ਹ ਇਹ ਗੱਲਾਂ ਸੁਣਨ ਨੂੰ ਮਿਲਦੀਆਂ।
ਠੀਕ ਹੈ, ਠੀਕ ਕਹਿ ਰਹੇ। ਇਸ ਕਰਕੇ ਭਗਵਾਨ ਨਾ ਹੋਰ ਕੋਈ Ashram ਬਣਾਏ ਤੇ ਨਾ ਕਿਸੇ ਨੂੰ ਘਰੋਂ ਬਾਹਰ ਕੱਢੇ।
ਬਜ਼ੁਰਗ ਮਾਤਾ ਨੇ ਬਹੁਤ ਸਹੀ ਗੱਲ ਕਹੀ ਕਿ ਕਈ ਵਾਰ ਨਾ ਜਿਹੜੇ ਪੁੱਤ ਆ ਉਹ ਵੀ ਫਸ ਕੇ ਰਹਿ ਜਾਂਦੇ ਆ, ਅਸੀਂ ਉੱਧਰ ਨੂੰ ਜਾਈਏ ਜਾਂ ਇੱਧਰ ਨੂੰ, ਉਹਨਾਂ ਦੀ ਵੀ ਕੋਈ ਗਲਤੀ ਨਹੀਂ ਆ।
ਹਾਂ,
ਗਲਤੀ ਜਿਹੜੇ ਹਾਲਾਤਾਂ ਦੀ ਹੋ ਜਾਂਦੀ ਆ ਕਿ ਅਸੀਂ ਪੜ੍ਹ ਲਿਖ ਕੇ ਵੀ ਇਹਨਾਂ ਬਰੀਕੀਆਂ ਨੂੰ ਸਮਝਦੇ ਨਹੀਂ, ਅਸੀਂ ਜੋੜਨ ਦੀ ਥਾਂ ਤੋੜਨ ਦਾ ਕੰਮ ਕਰਦੇ ਹਾਂ, ਗਲਤੀ ਉੱਥੇ ਹੋ ਜਾਂਦੀ ਆ। ਸੋ ਇਹ ਚੀਜ਼ਾਂ ਸਾਨੂੰ ਸਮਝਣ ਦੀ ਲੋੜ ਹੈ। ਜੇ ਮਾਤਾ ਜੀ ਦੀਆਂ ਇਹ ਬਰੀਕ ਗੱਲਾਂ, ਇਹ ਗੰਭੀਰ ਗੱਲਾਂ ਤੁਸੀਂ ਲੋਕਾਂ ਤੱਕ ਪਹੁੰਚਾ ਦਿੱਤੀਆਂ ਤਾਂ ਬਹੁਤ ਸਾਰੀਆਂ ਮਾਵਾਂ, ਬਹੁਤ ਸਾਰੇ ਜਿਹੜੇ ਪਿਤਾ ਨੇ, ਉਹ ਬਚ ਜਾਣਗੇ ਇਸ ਤਰੀਕੇ ਨਾਲ ਰੁਲਣ ਤੋਂ।
ਵੀ ਐਸੇ ਇਹ ਇਹੋ ਜਿਹਾ Ashram ਹੈ ਜਿਹੜਾ ਸਭ ਦੀਆਂ ਇੱਛਾ ਪੂਰੀਆਂ ਕਰਦਾ, ਸਭ ਨੂੰ ਖਾਣ ਨੂੰ ਦਿੰਦਾ, ਟਾਈਮ ਸਿਰ ਦਿੰਦਾ, ਪਿਆਰ ਨਾਲ ਬੋਲਦਾ।
ਹੂੰ
ਸਾਰੇ Ashram ਇਹੋ ਜਿਹੇ ਨੇ ਬੇਟਾ ਜੀ, ਮੈਂ ਸੱਚੀ ਗੱਲ ਕਰਦਾ।
ਹੂੰ
ਕੋਈ ਕਹੇਗਾ ਤੂੰ ਆਪਣਾ ਖੂਨ ਕੱਢ ਕੇ ਲਿਖ ਦੇ, ਮੈਂ ਵੀ ਲਿਖ ਕੇ ਦੇ ਦੇਣੀ ਤਿਆਰ ਕਿ ਆਪਣਾ ਬਲੱਡ ਕਰ ਬਲੱਡ ਕਰਕੇ ਕਿ ਇਹੋ ਜਿਹਾ Ashram ਮੈਂ ਜ਼ਿੰਦਗੀ 'ਚ ਪਹਿਲੀ, ਮੇਰੀ ਬਹੱਤਰ ਸਾਲ ਦੀ ਉਮਰ ਹੋ ਰਹੀ ਹੈ।
ਮੰਨਦੇ ਹਾਂ ਅਸੀਂ। ਜੇ ਇਸ Ashram ਦੀ ਤਾਰੀਫ ਕਰਦੇ ਅੱਖਾਂ 'ਚੋਂ ਹੰਝੂ ਆ ਰਹੇ ਆ ਨਾ, ਇਹ ਗੱਲ ਸੱਚ ਵਾ ਤੁਹਾਡੀ।
ਮੈਂ ਸੱਚੀ ਗੱਲ ਕਹਿੰਦੀ ਹਾਂ ਕਿ ਇੱਥੇ ਮੈਂ ਦੇਖਿਆ ਪਿਆਰ ਕਰਨਾ, ਜਬ ਗੱਲ ਕਰਨਾ, ਟਾਈਮ ਸਿਰ ਰੋਟੀ ਦੇਣਾ, ਬੈਲ ਵੱਜਣੀ, ਸਭ ਨੇ ਆਉਣਾ, ਰੋਟੀ ਲੈਣੀ ਹੈ, ਕੁਛ ਨਹੀਂ ਖਾਣਾ। ਔਰ ਗੁਰੂ ਮਹਾਰਾਜ ਦੀ ਪੋਥੀ ਪੜ੍ਹੋ ਤੇ ਅੱਖਾਂ ਖੁੱਲ੍ਹ ਜਾਂਦੀਆਂ। ਉਹ ਕਹਿੰਦੇ ਰਾਮ ਦੇ ਸਿਵਾ ਕੁਛ ਨਹੀਂ ਹੈ, ਤੇਰਾ ਸਹਾਰਾ ਹੀ ਆਖਿਰ ਤੱਕ ਕੋਈ ਹੋਈ ਨਾਲ ਕੁਛ ਨਹੀਂ ਜਾਣਾ ਬੰਦਿਆ, ਤੇਰੇ ਨਾਲ ਤੇ ਕੁਛ ਨਹੀਂ ਜਾਣਾ ਨਾ। ਉਹ ਜਿਹੜੀ ਹੈ, ਇੱਕ ਗੱਲ ਹੋਰ ਕਵਾਂ, ਜਿਸ ਵੇਲੇ ਦੇਖੋ ਬੱਚਾ ਪੈਦਾ ਹੁੰਦਾ, ਉਹਦਾ ਵਜ਼ਨ ਕਿਲੋ ਦੋ ਕਿਲੋ ਹੁੰਦਾ, ਮਾਫ ਕਰਨਾ, ਇਸ ਤੋਂ ਜ਼ਿਆਦਾ ਨਹੀਂ ਹੁੰਦਾ।
ਹੂੰ ਹੂੰ
ਜਿਸ ਵੇਲੇ ਸੰਸਾਰ ਛੋੜ ਕੇ ਜਾਂਦਾ, ਉਹਦੀ ਜਿਸ ਵੇਲੇ ਕਿਰਿਆ ਕਰਮ ਅਸੀਂ ਕ੍ਰਿਮੀਨੇਸ਼ਨ ਕਰਕੇ ਆਉਂਦੇ ਹਾਂ, ਤੇ ਉੱਥੋਂ ਜਿਹੜੀਆਂ ਸਾਨੂੰ ਫੁੱਲ, ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ ਅਸੀਂ ਫੁੱਲ ਚੁਗਣ ਗਏ ਸੀ, ਹੈਂ, ਉਹਨਾਂ ਨੂੰ ਚੁੱਕ ਕੇ ਲਿਆਂਦੇ ਹੋ, ਕਿੰਨੇ ਹੁੰਦੇ ਨੇ?
ਹੂੰ ਹੂੰ ਹੂੰ
ਕਿਲੋ ਦੋ ਕਿਲੋ।
ਹੂੰ ਹੂੰ
ਜੋ ਤੁਸੀਂ ਲਿੱਤਾ ਇੱਥੋਂ, ਉਹੀਓ ਤੁਸੀਂ ਵਾਪਿਸ ਦੇ ਕੇ ਜਾ ਰਹੇ ਹੋ, ਪਰਵਾਹ ਕਰ ਦਿੱਤੇ ਜਾਂਦੇ।
ਹੂੰ
ਐਂਡ ਇਹੀ ਹੋਈ ਨਾ ਜ਼ਿੰਦਗੀ 'ਚ ਕੀ ਅਸੀਂ ਲੈ ਕੇ ਆਏ ਹਾਂ ਤੇ ਕੀ
ਉਹਨਾਂ ਫੁੱਲਾਂ ਨੂੰ ਸਾਂਭਣ ਦਾ ਕੀ ਫਾਇਦਾ ਜਦ ਇੰਨੀ ਵੱਡੀ ਹਨਾ ਸਰੀਰ ਨੂੰ ਉਹਨਾਂ ਮਾਪਿਆਂ ਨੂੰ ਨਹੀਂ ਸਾਂਭਿਆ।
ਜੀ ਸਾਂਭਿਆ। ਉਹੀਓ ਤੇ ਕਹਿ ਰਹੀ ਹਾਂ ਨਾ ਕਿ ਉਹਨਾਂ ਫੁੱਲਾਂ ਨੂੰ ਕਰਨ ਦਾ, ਦੁਨੀਆ ਦਿਖਾਵਾ ਕਰਨ ਦਾ, ਭੰਡਾਰੇ ਕਰਨ ਦਾ ਕੀ ਫਾਇਦਾ?
ਹੂੰ
ਉਹਦੇ ਨਾਲ ਕੁਛ ਨਹੀਂ ਬਣਨਾ। ਕਮ ਸੇ ਕਮ ਆਪਣੇ ਘਰਾਂ ਨੂੰ ਜੋੜੋ, ਆਪਣੇ ਮਾਪਿਆਂ ਨੂੰ ਜੋੜੋ, ਆਪਣੇ ਬੱਚਿਆਂ ਨੂੰ ਜੁੜਨਾ ਸਿਖਾਓ। ਔਰ ਕਮ ਸੇ ਕਮ ਇਹ ਜਿਹੜੀ ਨਿਊ ਜਨਰੇਸ਼ਨ ਦੀ ਲੇਡੀਜ਼ ਨੇ, ਲੜਕੀਆਂ ਨੇ, ਪੜ੍ਹ ਲਿਖ ਜ਼ਿਆਦਾ ਜਾਂਦੀਆਂ ਨੇ, ਉਹਨਾਂ ਦੇ ਪੇਰੈਂਟਸ ਨੂੰ ਵੀ ਚਾਹੀਦਾ।
ਹੂੰ ਹੂੰ
ਅੱਜ ਕੱਲ੍ਹ ਪੇਰੈਂਟਸ ਜ਼ਿਆਦਾ ਇੰਟਰਫੇਅਰ ਕਰਦੇ, ਬੁਰਾ ਨਾ ਮੰਨਣਾ, ਲੜਕੀਆਂ ਦੇ ਪੇਰੈਂਟਸ ਜ਼ਿਆਦਾ ਇੰਟਰਫੇਅਰ ਕਰਦੇ ਆ।
ਹੂੰ
ਪਹਿਲੇ ਮਾਂ ਪਿਓ ਕੋਈ ਨਹੀਂ ਦਖਲ ਦਿੰਦੇ ਸੀ, ਕਹਿੰਦੇ ਸੀ ਜਾ ਜਿੱਥੇ ਗਈਆਂ ਉੱਥੇ ਹੀ ਰਹਿ।
ਹੂੰ
ਹੁਣ ਬਹੁਤ ਫਰਕ ਪੈ ਗਿਆ ਜ਼ਮਾਨੇ 'ਚ।
ਬਹੁਤ ਸਹੀ ਗੱਲਾਂ ਕਹੀਆਂ ਇਸ ਮਾਤਾ ਨੇ। ਸੋ ਜਿਹੜਾ ਅਦਬ ਹੈ, ਇੱਕ ਤਰੀਕਾ ਹੈ ਗੱਲ ਕਰਨ ਦਾ, ਉਹ ਬਹੁਤ ਜ਼ਿਆਦਾ ਪ੍ਰਭਾਵਿਤ ਹੈ। ਇਸ ਮਾਤਾ ਦੀਆਂ ਇਹਨਾਂ ਡੂੰਘੀਆਂ ਗੱਲਾਂ ਨੂੰ ਸਹੀ ਮੰਨਦੇ ਹੋ ਤਾਂ ਸ਼ੇਅਰ ਜ਼ਰੂਰ ਕਰਿਓ।
ज़रूर शेयर करना बस।
ਹੂੰ ਜੀ ਜੀ
लगती है। कोई भी किसी को ये नहीं कहता तुम ये क्यों कर रहे हो, या जिसने हमने उसको बोला कि भैया जी ये काम, ये चीज़ चाहिए, तुरंत यहाँ हाजिर हो जाती।
ਅੱਛਾ, ਹਾਂ, ਮਤਲਬ ਕੋਈ ਰੋਕਦਾ ਝੋਕਦਾ ਨਹੀਂ, ਨੋਕ ਝੋਕ ਨਹੀਂ ਹੈ।
रोकता टोकता नो।
कोई भी प्रॉब्लम नहीं होती है, पर आदमी को खुद भी सोचना चाहिए। देखिए, प्यार के दो मीठे बोल बोलिए, अल्फाजों में जान होती है, समुंदर के वो मोती हैं जिससे आदमी की पहचान होती है।
ਹਾਂ, ਵਾਹ, ਕੀ ਬਾਤ ਹੈ, ਬਹੁਤ ਗਹਿਰੀ ਗੱਲ ਕਹਿਤੀ।
ਬਹੁਤ ਗਹਿਰੀ ਗੱਲ ਕਰਤੀ, ਕੋਈ ਗੱਲ ਨਹੀਂ, ਯਾਦ ਤੇ ਰੱਖੋਗੇ ਹੈਂ ਕਦੇ
ਜੀਂਦੇ ਵਸਦੇ ਰਹੋ, ਤੁਹਾਡੀਆਂ ਲੰਮੀਆਂ ਉਮਰਾਂ ਰੱਬ ਦੇਵੇ, ਬਹੁਤ ਸਾਰਾ ਤੁਹਾਨੂੰ ਪਿਆਰ ਦੇਵੇ।
ਨਾ। ਬਹੁਤ।
ਸੋ ਇਹ ਮਾਤਾਵਾਂ ਜਿਨ੍ਹਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਅਸੀਂ, ਅ, ਇਹ ਬਾਪੂ ਜੀ ਬੈਠੇ ਹੋਏ ਨੇ, ਇਹਨਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ। ਹਰ ਚੀਜ਼ ਸਮੇਂ ਸਿਰ ਮਿਲਦੀ ਹੈ ਤੇ ਬਹੁਤ ਖੁਸ਼ ਨੇ ਤੇ ਇਸੇ ਜਗ੍ਹਾ ਨੂੰ ਆਪਣਾ ਪਰਿਵਾਰ ਬਣਾ ਕੇ ਬੈਠੇ ਨੇ। ਪਰ ਅੰਤ ਦੇ ਵਿੱਚ ਫਿਰ ਉਹੀ ਗੱਲ ਕਿ ਬਿਰਧ ਆਸ਼ਰਮਾਂ ਦੀ ਲੋੜ ਨਾ ਪਵੇ ਇਹਨਾਂ ਬਜ਼ੁਰਗਾਂ ਨੂੰ, ਇੰਨਾ ਕੁ ਆਪਣੇ ਘਰਾਂ ਦੇ ਵਿੱਚ ਪਿਆਰ ਭਰ ਦਿਓ, ਆਪਣੇ ਮਾਪਿਆਂ ਦੀ ਕਦਰ ਕਰ ਲਓ। ਇਹ ਮਾਪੇ ਜਿਹੜੇ ਨੇ ਇਸ ਤਰੀਕੇ ਦੇ ਨਾਲ ਰੁਲਣ ਨਾ, ਆਸ਼ਰਮਾਂ ਦਾ ਸਹਾਰਾ ਨਾ ਲੈਣ। ਇਸ ਵੀਡੀਓ ਨੂੰ ਅੱਗੇ ਤੱਕ ਸ਼ੇਅਰ ਕਰਿਓ। ਇਹਨਾਂ ਮਾਤਾਵਾਂ ਦਾ ਜਿਹੜਾ ਪਿਆਰ ਹੈ, ਇਹਨਾਂ ਦਾ ਦਰਦ ਹੈ ਅੰਦਰਲਾ, ਉਸ ਨੂੰ ਜਿਹੜਾ ਲੋਕਾਂ ਤੱਕ ਪਹੁੰਚਾਇਓ ਤਾਂ ਜੋ ਹੋਰ ਧੀਆਂ ਪੁੱਤ ਅਜਿਹੀਆਂ ਗਲਤੀਆਂ ਕਰਨ ਤੋਂ ਬਚ ਜਾਣ ਤੇ ਮਾਪਿਆਂ ਦਾ ਸਤਿਕਾਰ ਕਰਨਾ ਸ਼ੁਰੂ ਕਰ ਦੇਣ, ਕਿਉਂਕਿ ਇਹ ਉਮਰ ਜਿਹੜੀ ਹਰ ਬੰਦੇ ਤੇ ਆਣੀ ਹੈ, ਉਹਨਾਂ ਧੀਆਂ ਪੁੱਤਾਂ ਨੇ ਵੀ ਅੱਗੇ ਜਾ ਕੇ ਬਜ਼ੁਰਗ ਹੋਣਾ ਹੈ, ਪਰ ਉਹਨਾਂ ਦਾ ਉਦੋਂ ਕੀ ਹਾਲ ਹੋਣਾ ਹੈ ਇਹ ਤਾਂ ਸਮਾਂ ਹੀ ਜਾਣਦਾ ਹੈ। ਮੈਂ ਗੁਰਦੀਪ ਕੌਰ, ਕੈਮਰਾਮੈਨ ਸਾਥੀ ਰਾਕੇਸ਼ ਜੀ ਦੇ ਨਾਲ, Daily Post Punjabi ਲਈ।